ਲਾਵੀ ਲੈਵਲ ਲੱਗੀ ਹੋਈ ਆ ਕੰਮ ਕਾਰਾ ਖੜਾ ਭਰੀ ਜਾਂਦੀਆਂ ਬੋਰੀਆਂ ਚੱਕੀ ਆ ਰਿਹਾ ਫੱਟੇ ਦੇ ਲੜਨਾ ਨਹੀਂ ਹੈ ਲੜਨਾ ਨਹੀਂ ਹੈ ਨਾ ਨਾ ਲੜਨਾ ਨਹੀਂ ਨਾ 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 ਗੱਲ ਤੋਂ ਕਿ ਕੰਮ ਨਹੀਂ ਲੜਦੇ ਕਹਿੰਦੇ ਆ ਵੀ ਚੰਗੇ ਮਾਰਦੇ ਆ ਨੀਲੇ ਘੋੜੇ ਵੀ ਕਹਿੰਦੇ ਹੈ ਸਰਾ ਗਰਾਉਂਦੇ ਆ ਕਹਿੰਦੇ ਇਹ ਵੀ ਬਾਕੇ ਆ ਜੋ ਵੀ ਆਲੂਵਾਰੀ ਪਟਾਈ ਕੀਤੀ ਹੋਈ ਆ ਜੀ ਆਪਣੀ ਸ਼ੁਰੂ ਕੌਸ਼ਲ ਜਾਲੀ ਮਗਰ ਪਾਈ ਹੋਈ ਆ ਜੀ ਮਸ਼ੀਨ ਤੇਰੇ ਮਗਰ ਪਾ ਹੋਇਆ ਪਟਾ ਡਰੱਲਾ ਲੈ ਕੇ ਜਾਣ ਨੂੰ ਆਸੇ ਪਾਸੇ ਜਾਣੇ ਆ ਜਿੱਥੇ ਵੀ ਰੱਖਣੇ ਆ ਉਹ ਥਾਂ ਦੇ ਉੱਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਕਿ ਆਲੂ ਗੋੜੀ ਪੱਟਦੇ ਆ ਲੈਵਲ ਲੂਰ ਵਗੈਰਾ ਸਾਰੇ ਕੰਮ ਕਰਦੀ ਤੁਹਾਨੂੰ ਦਿਖਾਵਾਂਗੇ ਵੀ ਇਹ ਹਸ ਸਪਰੇਅਾਂ ਦਾ ਕਿਵੇਂ ਕੀ ਸੀਨ ਆ ਵੀ ਕਿੱਦਾਂ ਕਰਦੇ ਆ ਲੋਕ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ ਇਹ ਤੁਸੀਂ ਵੀ ਦੱਸਿਓ ਤੇ ਅਸੀਂ ਵੀ ਤੁਹਾਨੂੰ ਵਿੱਚ ਦਿਖਾ ਰਹੇ ਹਾਂ ਜੀ ਕੌਸ਼ਲ ਸੀਨ ਉਹਦਾ ਬਈ ਸਹੂਲਤ ਕੋਲੇ ਹੀ ਆ ਬਾਈ ਕੋਲੇ ਸਟੋਰ ਕੋਲਡ ਸਟੋਰ ਬਣਿਆ ਹੋਇਆ ਨਾਲ ਹੀ ਤੇ ਨਾਲ ਹੀ ਆਲੂਆਂ ਦੀ ਪਟਾਈ ਚੱਲ ਰਹੀ ਆ ਇੱਥੇ ਗਾ ਕੇ ਸੱਟਬੱਟ ਕਰਕੇ ਚੱਲ ਵੀ ਨਾਲ ਹੀ ਲੋ ਜੀ ਸਵਾਗਤ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਥੋੜਾ ਪਰਖਾਵਾਂਗੇ ਆਲੂਆਂ ਦੀ ਪਟਾਈ ਕਰਦੇ ਆ ਜ ਆਲੂਆਂ ਦੀ ਪਟਾਈ ਕੀਤੀ ਸੀ ਸ਼ੁਰੂ ਕੀਤੀ ਹੋਈ ਆ ਤੇ ਬਾਕੀ ਦੱਸੋ ਉਹ ਵੀ ਕਿਵੇਂ ਚੱਲਦਾ ਕੰਮ ਤੁਹਾਡੇ ਏਰੀਆ ਦੇ ਵਿੱਚ ਉਹਦਾ ਬਈ ਸਹੂਲਤ ਕੋਲੇ ਹੀ ਆ ਬਾਈ ਕੋਲੇ ਸਟੋਰ ਕੋਲਡ ਸਟੋਰ ਬਣਿਆ ਹੋਇਆ ਨਾਲ ਹੀ ਤੇ ਨਾਲ ਹੀ ਆਲੂਆਂ ਦੀ ਪਟਾਈ ਚੱਲ ਰਹੀ ਆ ਇੱਥੇ ਗਾ ਕੇ ਸੱਟਬੱਟ ਕਰਕੇ ਚੱਲ ਵੀ ਨਾਲ ਹੀ ਕਬਾਹ ਦਾ ਕਰਦਣਾ ਬਾਅਦ ਵਿੱਚ ਵੈਸੇ ਤਾਂ ਆਲੂ ਘਰੇ ਲਾਉਣ ਲੱਗੇ ਹੋਏ ਆ ਆ ਦਵਾਈਆਂ ਦੋਈਆਂ ਬਾਣੀ ਮੋਟੀਆਂ ਜਿਹੜੀਆਂ ਪਾਉਂਦੀਆਂ ਪਾਉਨੇ ਉੱਤੇ ਪਾਈਆਂ ਪਾਈਆਂ ਹੋਈਆਂ ਨੇ ਦੱਸੋ ਵੀ ਸਹੀ ਆ ਜਾਂ ਕਿਵੇਂ ਆ ਠੀਕ ਆ ਬਾਕੀ ਮੋਟਰ ਵਗੈਰਾ ਅੰਦਰ ਆਇਦਾ ਕੋ ਕਿਤਾ ਰੱਖਿਆ ਵਾ ਬੈੱਡ ਜਾਂ ਬਣਾਇਆ ਪਿਆ ਐਂ ਕਰਕੇ ਰੱਖ ਬੈਠਣ ਉੱਠਣ ਨੂੰ ਮਾਣਾ ਮੋਟਾ ਬਾਕੀ ਆਹ ਹੋਰ ਸਮਾਨ ਸਮ ਕੋਕ ਵਗੈਰਾ ਗਲਾਸ ਗਲੂਪ ਕਰਾ ਇੱਥੇ ਸਾਡੇ ਇੱਥੇ ਰੱਖੇ ਹੋਏ ਨੇ ਚੱਲੀ ਤਰ੍ਹਾਂ ਆਉਂਦਾ ਕੰਮ ਆਲੂ ਹਲੀ ਪਟਾਈ ਸ਼ੁਰੂ ਕਰ ਦਿੱਤੀ ਆ ਤੇ ਕੋਲੇ ਕੋਲਡ ਸਟੋਰ ਆ ਜੀ ਤੇ ਲਾਉਂਦੇ ਆਪਾਂ ਪਹਿਲਾਂ ਉਹ ਕਦੇ ਹੋਥਾਂ ਤੇ ਆ ਉੱਥੋਂ ਫਿਰ ਇਕੱਠੇ ਕਰ ਕਰਕੇ ਜਿਹੜੇ ਯਾਨੀ ਕਿ ਵੇਚਦੇ ਹੋਣਗੇ ਬੈਕ ਜਾਣਗੇ ਜਿਹੜੇ ਦੀਬੂ ਵਗੈਰਾ ਰੱਖਣਾ ਉਹ ਫਿਰ ਨਾਲ ਹੀ ਸੋਰ ਦੇ ਵਿੱਚ ਲਾ ਦਿੱਤਾ ਜਾਏਗਾ ਆਲੂ ਬਰਣ ਕੇ ਦੇਖੋ ਵੀ ਆਲੂ ਕਿਵੇਂ ਨਿਕਲਦਾ ਕਿਵੇਂ ਨਹੀਂ ਨਿਕਲਦਾ ਤੁਹਾਡੇ ਵੱਲ ਝਾੜ ਕੀ ਆ ਖੜੇ ਜਗ੍ਹਾ ਜੀਵਨ ਨਾਲ ਫਰਕ ਪੈਦਾ ਜਵੇਂ ਸਾਡੇ ਤਾਂ ਜਗਰਾਮਾ ਹਲਕੇ ਵਾਲੀਆਂ ਕੌਂ ਕੇ ਪੈਂਡੀਆਂ ਤੁਹਾਨੂੰ ਜੀਵਨ ਨਾਲ ਫਰਕ ਆ ਬੋਗੀ ਰੇਜਿੰਜ ਵਿੱਚ ਨਾਲ ਫਰਕ ਆ ਫ੍ਰੀ ਰਿਪੋਰਟ ਵਾਲੇ ਪਾਸੋਂ ਜਣ ਕੇ ਹੋਰ ਫਰਕ ਕਹਿ ਲੀਏ ਹਨਾ ਉਹਦਾ ਫਰਕ ਜਿਆ ਪੈ ਜਾਂਦਾ ਵਾ ਤੇ ਤੁਸੀਂ ਦੱਸੋ ਵੀ ਸੋਡੇ ਏਰੀਏ ਦੇ ਵਿੱਚ ਨੂੰ ਕਿਵੇਂ ਆ ਕਿਵੇਂ ਨਹੀਂ ਹੈਗਾ ਸਿਸਟਮ ਕਿਵੇਂ ਚੱਲਦਾ ਵਾ ਵੀ ਆਲੂ ਕਿਵੇਂ ਨਿਕਲਦੇ ਆ ਵੀ ਸਾਡੇ ਜਾਣ ਕੇ ਸਵਾ ਦੋ ਸੌ 250 ਦੀ ਉਸਤ ਪੈ ਰਹੀ ਆ ਮਾੜਾ ਮੋਟਾ ਪੰਜ ਚਾਰ ਗੱਟੂ ਇਧਰ ਉਧਰ ਨੂੰ ਹੋ ਜਾਂਦੇ ਆ ਕਈ ਵਾਰ ਵੱਧ ਵੀ ਹੋ ਜਾਂਦੇ ਆ 10 ਗੱਟੂ ਦੀ ਉਸਤ ਪਾ ਲਓ ਵੀ 260 65 ਤੱਕ ਤੇ 1000 200 ਤੱਕ ਸਵਾਗਤ ਹੈ ਦੋਸਤੋ ਕਹਿੰਦਾ 2500 ਰੁਪਏ ਚ 400 ਆ ਨਿਕਲ ਰਿਹਾ ਵਾ ਕਈ ਵਾਰ ਆਲੂ ਵੱਧ ਵੀ ਨਿਕਲਿਆ ਹੁੰਦਾ ਜਿਵੇਂ ਅੱਗੇ ਵੀ ਵੱਧ ਵੱਧ ਨਿਕਲਦਾ ਪਰ ਕਈ ਵਾਰ ਨਾ ਮੀਂਹ ਮੂ ਦੇ ਕਾਰਨਾ ਕਰਕੇ ਹਨਾ ਰੇਟ ਵੀ ਡਿੱਗ ਡਾਊਨ ਹੋ ਜਾਂਦੇ ਕਈ ਵਾਰ ਜੇ ਕਈ ਵਾਰ ਮੰਨ ਲਓ ਕਿ ਬਾਨਗੇ ਚਲੋ ਵੀ 300 ਕਟੂ ਨਿਕਲਦਾ 280 85 ਨਿਕਲਦੇ ਆ ਹਨਾ ਤਾਂ ਉਹ ਫਿਰ ਰੇਟ ਦਾ ਫਰਕ ਪੈਂਦਾ ਹੈ ਕਿ ਚਲੋ ਮਹਾਰਾਜ ਦੀ ਕਰਪਾ ਨਾਲ ਹਲੇ ਤੱਕ ਰੇਟ ਠੀਕ ਆ ਤੇ ਰੇਟ ਵਧੀਆ ਬਣਿਆ ਰਹੇ ਮਹਾਰਾਜ ਦੀ ਕਰਪਾ ਨਾਲ ਵਧੀਆ ਗੱਲ ਐ ਏਰੀਆ ਦੇ ਵਿੱਚ ਕਿਵੇਂ ਆ ਫਸਲ ਬੋਸਦਾ ਕਿਵੇਂ ਆ ਆਲੂਆਂ ਦਾ ਤੇ ਮੌਸਮ ਕਿਵੇਂ ਆ ਸਾਡੇ ਪ ਥੋੜਾ ਜਿਵੇਂ ਕਿਉਂ ਬਣਿਕ ਵੀ 2 ਦਿਨ ਕੰਮ ਚੱਲੇ ਨਹੀਂ ਸਹੀ ਢੰਗ ਨਾਲ ਤੇ ਵਾਟਾ ਗਿੱਲੀਆਂ ਜੇ ਵੱਧ ਹੋ ਗਈਆਂ ਸੀਗੀਆਂ ਹੋਰ ਕਰਕੇ ਹੋ ਜਾਂਦਾ ਵਾ ਪੈਸੇ ਕੱਲ ਵੀ ਥੋੜੀ ਜਿਹੀ ਭੂਰ ਜੀ ਵਿੱਚ ਦੀ ਆ ਗਈ ਸੀਗੀ ਪਰ ਬਾਅਦ ਚ ਨਾਲ ਹੀ ਧੁੱਪ ਨਿਕਲਿਆ ਜੀ ਤੇ ਪਰੋਂ ਕੰਮ ਬਾਦ ਘੰਟੇ ਤੋਂ ਬਾਅਦ ਚੱਲ ਪਿਆ ਸੀਗਾ ਉਸ ਵਕਤ ਬਾਕੀ ਦੱਸੋ ਵੀ ਤੁਸੀਂ ਵੀ ਜਿਹੜੀ ਆਪਣੇ ਜਿਵੇਂ ਆਲੂ ਚੋਗਣ ਨਾਲੇ ਜਿਹੜੇ ਵੀਰਪਰਾ ਹੁੰਦੇ ਲੇਬਰ ਕਹਦੇ ਜੀ ਮੈਂ ਨਾ ਕੰਮ ਕਰ ਜਿਹੜੇ ਵੀਰਪਰਾ ਆਪਣੇ ਖੇਤਰ ਦੇ ਵਿੱਚ ਕੀ ਤੁਸੀਂ ਦਿਹਾੜੀ ਦੇ ਕੀਤੇ ਹੋਈ ਆ ਜਾਂ ਪੂਰਾ ਠੇਕਾ ਕੀਤਾ ਹੋਇਆ ਠੇਕਾ ਕੀਤਾ ਤਾਂ ਕੀ ਥੋੜਾ ਠੇਕਾ ਚੱਲਦਾ ਤੇ ਥੋੜੀ ਦਿਹਾੜੀ ਕੀ ਚੱਲਦੀ ਆ ਵੈਸੇ ਆਮ 13-14000 ਠੇਕਾ ਦਲਦਾ ਵਾ 13 ਨਾਲ 13 ਜਿਆਦਾ ਹਜ਼ਾਰ ਜਿਹੜੇ ਠਕ ਠੁੱਕ ਕਰ ਲੈਂਦੇ ਨੇ ਵਧੀਆ ਰਹਿੰਦੇ ਨੇ ਤੇ ਜਲਦੀ ਕਰਾਉਂਦਾ ਕੰਮ ਵਧੀਆ ਨਾਲੇ ਦਾ ਕੰਮ ਜਿਪੜਦਾ ਸਾਰਾ ਇੱਥੋਂ ਭਰ ਕੇ ਚੌਕ ਕੇ ਇਹਨਾਂ ਨੇ ਆਲੂ ਸਾਰੇ ਚੌਕ ਕੇ ਬੋਰੀਆਂ 'ਚ ਪਾ ਕੇ ਠੀਕ ਆ ਚੌਕ ਕੇ ਉਸ ਤੋਂ ਬਾਅਦ ਆਪਾਂ ਦੂਜੇ ਪਾਸੇ ਲਾਏ ਹੋਣਾ ਜਿੱਥੇ ਸ਼ਾਂਤੀ ਕਰਨੀ ਆਲੂਆਂ ਦੀ ਮਾਕੀਏ ਦੱਸੋ ਵੀ ਬੀਨਾਂ ਦੇ ਉੱਤੇ ਸਪਰੇ ਸਪੂਰ ਦਾ ਪਰ ਕੀ ਯੂਸੀਨਾ ਵੀ ਸਪਰੇ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਇਹ ਵੀ ਜੂ ਦੱਸ ਦਿਓ। ਆ ਤੁਹਾਨੂੰ ਆਲੂ ਦੇਖ ਲਓ ਕਿਵੇਂ ਆਲੂ ਕਿਵੇਂ ਕੀ ਸੀਨਾ ਕਿ ਆਲੂ ਦਾ ਕਿਦੋਂ ਨਿਕਲਦੇ ਆ। ਆ ਯਾ ਲੈ 60 ਆਪਦੀ ਨੀਵਰ ਲੈ ਕੇ ਲੱਗ ਹੀ ਬਹਿ ਗਿਆ ਉਹ ਦੇ ਲੈ ਉਹ ਆਦਾ ਬੰਦਾ ਲੱਗ ਹੀ ਲੈ ਕੇ ਬਹਿ ਗਿਆ ਦੂਰ ਦਾ ਕੌਣ ਇਹ ਲੈ ਹਰ ਬਖਲਾ ਇਕੱਠੇ ਹੋ ਕੇ ਬਹਿ ਗਏ ਲਾ ਲੋ ਇੱਕ ਸਾਥੇ ਤਾਂ ਯਾ ਯਮਾ ਡਾਈ ਹੁਣ ਆ ਲਦੂਆ ਤੇ ਬਾਕੀ ਕਈ ਵੀਰ ਭਰਾ ਆਪਣੇ ਜੀਵਿੰਦਰ ਭਰਾ ਜਿਹੜੇ ਵੀ ਹੈਗੇ ਜਿਹੜੇ ਆਲੂ ਆਲੂ ਦੇ ਖੇਤੀਬਾੜੀ ਕਰਦੇ ਆ ਕੋਈ ਕੰਪਨੀ ਦੇ ਨਾਲ ਰਲ ਕੇ ਜੋਤੀ ਐਲ ਆਰ ਵਗੈਰਾ ਪਖਰਾਜ ਵਗੈਰਾ ਵੀ ਲਾ ਲੈਂਦੇ ਆ ਹਨਾ ਤੇ ਕਈ ਸਿੱਧੇ ਵੀ ਲਾ ਲੈਂਦੇ ਆ ਸਾਰਿਆਂ ਦਾ ਅਲੱਗ-ਅਲੱਗ ਸਿਸਟਮ ਆ ਸਭ ਦਾ ਆਪਣਾ ਹਨਾ ਜਿਦਾਂ ਅਪਾ ਲਾਉਂਦੇ ਆ ਤੁਹਾਨੂੰ ਉਹ ਟਰੇਰ ਵੀ ਦਿਖਾਵਾਂਗੇ ਆਪਾਂ ਪਹਿਲਾਂ ਵੀ 5 ਕਿੱਲੇ ਆਪਣੇ ਮੁੰਡੇ ਜਾਨ ਦੋਸਤ ਨੇ ਨਾ ਪੱਟੇ ਹੋਇਆ ਉੱਥੇ ਲਾਏ ਹੋਇਆ ਕਣੇ ਕਥਾਂ ਦੇ ਵਿੱਚ ਗਰਾਉਂਡ ਆਪਣੇ ਪਰੇ ਨਾਨ ਸਰ ਸਾਹਿਬ ਕੋਲੇ ਤੇ ਗਰਾਉਂਡ ਆ ਜਿੱਥੇ ਕਬੱਡੀ ਦਾ ਟੂਰਨਾਮੈਂਟ ਹੋਣਾ ਉਹ ਉੱਥੇ ਲਾਏ ਹੋਏ ਆ ਤੇ ਉਥੋਂ ਨਾਲ ਹੀ ਕਰਕੇ ਖੱਪਾ ਸੱਜਾ ਉਥੋਂ ਨਾਲ ਹੀ ਲਾਣ ਕੇ ਸਾਰੀ ਸੈਟਿੰਗ ਕਰਕੇ ਕਣੇ ਕਹਿ ਰਿਹਾ ਵੀ ਕਾਂਟੀ ਕਰਕੇ ਬੋਰੀਏ ਪਾ ਦੇਣੀਆਂ ਉਹ ਦੁਆਚ ਜਮ੍ਹਾਂ ਕਰਨ ਵਾਲੇ ਜਮ੍ਹਾਂ ਕਰ ਦੇਣੇ ਆ ਕਣੇ ਸਟੋਰ ਚ ਲਾਉਣ ਵਾਲੇ ਸਟੋਰ ਚ ਲਾ ਦੇਣੇ ਵੇਚਣ ਵਾਲੇ ਵੇਚ ਦੇਣੇ ਜਿਹੜਾ ਬੀਜ ਵਗਾਰਾ ਰੱਖਣਾ ਚੰਨਾਂਕ ਚੰਨਾਂਕ ਬਾਧੂ ਰੱਖਣਾ ਉਹਨਾਂ ਕੋ ਰੱਖਿਆ ਜਾਊਗਾ ਬਾਕੀ ਵੇਚ ਦਿੱਤੇ ਜਾਣਗੇ ਤੁਹਾਨੂੰ ਉਹ ਵੀ ਦਿਖਾਵਾਂਗੇ ਸਾਰੀ ਵੀ ਉੱਥੇ ਸੌਖਾ ਵਾ ਕਰਨ ਨਾਲੋਂ ਵਧੀਆ ਸੌਖਾ ਉੱਥੇ ਕਈ ਘਰ ਲਾ ਲੈਂਦੇ ਆਪਣੇ ਉਥੇ ਜਿਹੜੇ ਨੇੜੇ ਦੇ ਆ ਜਿਹੜੇ ਗੁਰਦੁਆਰੇ ਦੇ ਕੋਲ ਦੇ ਤੇ ਉੱਥੇ ਸੌਖਾ ਰਹਿੰਦਾ ਵਾ ਸੌਖਾ ਵਾ ਵੀ ਘਰ ਦੇ ਕੋਲੇ ਹੋ ਜਾਂਦੇ ਆ ਖੂਤ ਮਿਲ ਜਾਂਦੀ ਆ ਚਾਹ ਪਾਣੀ ਰੋਟੀ ਪਾਣੀ ਦੀ ਹਨਾ ਤੇ ਬੈਣਾ ਉੱਠਣਾ ਬੈਣਾ ਸਾਰਦਾ ਸੌਖਾ ਆ ਜਾਂਦਾ ਉਸ ਤੋਂ ਬੰਦਾ ਕੋਲੇ ਗੱਡੀ ਲਾ ਕੇ ਉੱਥੇ ਬੈਭੂ ਜਾਂਦਾ ਗੱਡੀ ਦੇ ਵਿੱਚ ਹੀ ਬੈਣਾ ਜਾਂਦਾ ਹੈ ਟਰੈਕਟਰਾਂ ਦੀ ਦੇ ਵਿੱਚ ਤੰਬੂ ਲਾ ਲੈਂਦਾ ਉੱਥੇ ਸੌਖਾ ਹੋ ਜਾਂਦਾ ਹੋਰ ਅੱਗੇ ਵੀ ਐਂ ਕਰਦੇ ਆ ਸੌਖਾ ਹੋ ਜਾਂਦਾ ਕੰਮ ਮੀਂਹ ਆ ਪਿਆ ਕਰਕੇ ਨਾ ਹਾਂ ਜਿਹੜਾ ਪਹਿਲਾਂ ਜਿਹੜਾ ਪੈ ਗਿਆ ਸੀ ਥੋੜਾ ਜਿਆਦਾ ਪੈ ਗਿਆ ਸੀ ਇਧਰ ਆਪਣੇ ਗ੍ਰਾਮਾ ਹਲਕੇ ਨੂੰ ਤੇ ਉਹਦੇ ਕਰਕੇ ਤਾਂ ਥੋੜੀ ਜਿਹੀ ਹਲੇ ਸੈਲ ਵੀ ਹੈਗੀ ਆ ਚੰਗੀ ਜੇ ਮੰਨ ਲਓ ਵੀ ਮੀਂਹ ਨਾ ਪੈਂਦਾ ਉਹ ਪਿਛਲੇ ਹਫਤੇ ਵਾਲਾ ਤਾਂ ਜਮਾਂ ਹਨ ਸੱਪੇ ਆਣੇ ਸੀ ਤੇ ਆਲੂ ਮੇਰਾ ਪੂਰਾ ਬੜੇ ਸਾਫ ਸੋਧਰਾ ਨਿਕਲਦਾ ਸੀਗਾ ਉਹਦੋਂ ਵੇ ਘਾਹ ਕੋਹ ਜਾਂ ਵਿੱਚ ਥੋੜਾ 20 ਨੇ ਦਵਾਰਾ ਕਰਤਾ ਵਿੱਚ ਕਿਤੇ ਕਿਤੇ ਸਾਫ ਆ ਕਿਤੇ ਕਿਤੇ ਬਹੁਤ ਵਧੀਆ ਵਾ ਅੱਜ ਮੈਂ ਇੱਥੇ ਆ ਰਿਹਾ ਦੇਖੋ ਆਲੂ ਸਾਫ ਪਿਆ ਵਧੀਆ ਪਿਆ ਤੇ ਜਦੋਂ ਮੈਂ ਉਹ ਚਾ ਉਹ ਵਿੱਚ ਮੜਾ ਮੋਟਾ ਕਿਤੇ ਕਿਤੇ ਘਾਹ ਆ ਹੋ ਗਿਆ ਕਿਸੇ ਕਿਸਾਂ ਦੇ ਦਵਾਰਾ ਮੀ ਉਹ ਤੇ ਆਲੂ ਥੋੜਾ ਜਿਆਣੇ ਕਿ ਭਈ ਚੋਕਣ ਦੇ ਵਿੱਚ ਥੋੜਾ ਜਿਹਾ ਟਾਈਮ ਲਾਉਂਦਾ 2-4 ਮਿੰਟ ਲੱਗ ਜਾਂਦੇ ਆ ਸਾਫ ਸੁਵਾਈ ਕਰਨ ਨੂੰ ਹਨਾ ਬੇਲਾ ਬੋਲ ਪਰ ਆ ਤਾਜਾ ਪਰੇਗਾ ਨੂੰ ਨਹੀਂ ਤਾਂ ਬੈਚ-ਬੈਚ ਬਹੁਤ ਰੇ ਨਿਕਲਦਾ ਉਹ ਸਾਫ ਨਿਕਲਦਾ ਕਰਦੇ ਕਰਦੇ ਬੈਚ ਕਰਦੇ ਆਉਂਦੇ ਆ ਦੇ ਵਿੱਚ ਘਾਹ ਕੂਹ ਆ ਗਿਆ ਬੱਜ ਜਮਿਆ ਨਾ ਪਾਕੇ ਸਪਰੇਹਾਂ ਮਗਰ ਅਸੋ ਵੀ ਕਿਹੜੇ ਕਿਹੜੇ ਜਗ੍ਹਾ ਕਰਨੇ ਚਾਹੀਦੇ ਆ ਵਿੱਚ ਦਰੂਹ ਦੱਸਿਓ ਕਈ ਵੀਰ ਭਰਾ ਨਵੇਂ ਆ ਨੇ ਜਿਵੇਂ ਪਹਿਲੀ ਵਾਰ ਆਏ ਆ ਉਹਨਾਂ ਨਹੀਂ ਪਾ ਲੱਗਦਾ ਪੁੱਛ-ਪੁੱਛ ਕੇ ਕਿਣੇ ਕਿ ਸਪਰੇਹਾਂ ਰੇਹਾਂ ਸਪਰੇਹਾਂ ਕਰਦੇ ਰਹੇ ਹਨਾ ਕਿਹੜੋਂ ਕਾਨੀਆਂ ਤੇ ਕਿਹੜੀ ਕਰਨੀ ਚਾਹੀਦੀ ਹੈ ਨਾ ਤੇ ਤੁਸੀਂ ਵੀਰਪਰਾ ਜਿਹੜੇ ਹਾਂਡੇ ਹੋਏ ਆ ਜਰੂਰ ਦੱਸਿਓ ਜਿੰਨਾਂ ਜਾਣ ਕੇ ਸਮਾਂ ਹੋ ਗਿਆ ਲਾਉਣਾ 5-7 ਸਾਲ ਤੋਂ ਉੱਪਰ ਹੋ ਗਿਆ ਲਾਉਣਾ ਇਹਨਾਂ ਨੂੰ 20-20 ਸਾਲ ਹੋ ਗਿਆ ਲਾਉਣਾ ਇਹਨਾਂ ਨੂੰ ਹਨਾ ਤੇ ਉਹ ਜਰੂਰ ਦੱਸਿਓ ਤਾਂ ਜੋ ਸਾਰਿਆਂ ਨੂੰ ਔਰ ਵਾਲੇ ਸਮੇਂ ਦੇ ਜਿਹਨੇ ਵੀਰਪਰਾ ਨੇ ਆਲੂ ਲਾਉਣੇ ਆ ਜਾਂ ਜਿਹੜੇ ਲਾਉਂਦੇ ਆ ਜਦੋਂ ਨਹੀਂ ਪਤਾ ਕਿ ਘੱਟ ਘੱਟ ਨੌਲੇਜ ਆ ਹਨਾ ਸਾਡੇ ਵਰਗਿਆਂ ਨੂੰ ਤੇ ਜਾਂ ਜੋ ਨੌਲੇਜ ਮਿਲ ਸਕੇ ਹਨਾ ਵੀ ਕਿਹੜੀ-ਕਿਹੜੀ ਸਪਰੇ ਹੋਣੀ ਚਾਹੀਦੀ ਹੈ ਕਿਹੜੀ ਨਹੀਂ ਹੋਣੀ ਚਾਹੀਦੀ। ਬਾਕੀ ਲੇਬਰ ਚੰਗੀ ਆ ਲੇਬਰ ਜਾਨੀ ਕਿ ਉੱਪਰ ਜਿਹੜੇ ਜਿਹੜੇ ਆਪਣੇ ਵੀਰਪ ਲਿਆਂਦੇ ਹੋਏ ਆ ਜਣੇ ਕਿ ਆਪਣੇ ਹਾਲੂ ਚੁਗਣ ਵਾਲੇ ਜਿਹੜੇ ਆਏ ਹੋਏ ਵੀਰ ਭਰਾ ਆਪਣੇ ਹਨਾ ਲੇਬਰ ਵਾਲਾ ਕੰਮ ਕਰਨ ਵਾਲੇ ਆ ਇਹ ਚੰਗੇ ਆ ਜੋਰ ਚੰਗਾ ਮਾਰਦੇ ਆ ਲੋ ਜੀ ਆ ਠੱਗੇ ਪੈਸੀ ਰਾਤ ਮੌਸਮ ਦਾ ਖਰਾਬ ਦਾ ਕਰਕੇ ਕੱਲ ਤੇ ਹੁਣ ਪਹਿਲਾ ਜਿਹੜਾ ਲਾਹਣ ਆ ਗਿਆ ਭਰ ਕੇ ਟਰਾਲੀ ਨੂੰ ਭਰ ਕੇ ਜਣ ਗੱਦੀ ਕੀ ਅੱਧੀ ਕੀ ਕੀਤੀ ਆ ਮਾਲ ਕੇ ਵੀ ਬਾਟ ਲੰਬੀ ਦਾ ਕਰਕੇ ਥੋੜਾ ਡਰਦੇ ਲੱਗਦਾ ਵੀ ਟਾਰਾਂ ਦੋਰਾ ਦਾ ਕਰਕੇ ਇਹਦਾ ਟਾਇਰ ਬਰਕ ਨਵੇਂ-ਨਵੇਂ ਆ ਫੇਰ ਵੀ ਜਲ ਵੀ ਮਾਲਾ ਮੋਟਰ ਖਾਣ ਦਾ ਸੁਕਣ ਦਾ ਕਰਕੇ ਹੋ ਜਾਂਦਾ ਪਾਣੀ ਮੋਟੇ ਓਖਣੀਆਂ ਪੰਦੀਆਂ ਕਰਕੇ ਨਾ ਪਾਣੀ ਕੀ ਕਰਕੇ ਲਿਆਂਦੀ ਆ ਟਰਾਲੀ ਪਹਲੜ ਬੋਲੇ ਚੱਕ ਦੇਣੇ ਆ ਪਹਲੜ ਚੱਕ ਕੇ ਫਿਰ ਇੱਥੇ ਆਲੂ ਲਾ ਦੇਣੇ ਆ ਢੇਰੀ ਕਰ ਦੇਣੀ ਆ ਥਾਂ ਬਹੁਤ ਵੱਡਾ ਇੱਥੇ ਐ ਕੋ ਕਿਸੇ ਹੋਰ ਵੀਰ ਭਰਾ ਦਾ ਰੱਖਿਆ ਪਿਆ ਉਹਦੇ ਉਹ ਵੀ ਇੱਥੇ ਛਾਂਟੀ ਛੂਟੀ ਵਗੈਰਾ ਸਾਰੀ ਇੱਥੇ ਕਰ ਲੈਣਗੇ